ਤੋਂ ਬਾਅਦ ਕੋਈ ਮਸਲਾ ਹੱਲ ਨਹੀਂ ਹੁੰਦਾ ਹੁੰਦਾ। ਇਸ ਕਰਕੇ ਆਪਾਂ ਹੁਣੇ ਤੋਂ ਹੀ, ਜੋ ਹੁਣ ਇਹ ਕਲੀਅਰ ਹੋਇਆ ਵੀ ਆਪਾਂ ਫਰਵਰੀ 'ਚ ਧਰਨਾ ਲਾਣਾ ਹੈ, ਤਾਂ ਤੁਹਾਨੂੰ ਸਾਰਿਆਂ ਨੂੰ ਸਪੋਰਟ ਕਰਨੀ ਪੈਣੀ ਹੈ। ਜੇਕਰ ਤੁਸੀਂ ਯਾਰ ਸਾਡੇ ਨਾਲ ਖੜੋਗੇ ਤਾਂ ਅਸੀਂ ਧਰਨਾ ਲਾਵਾਂਗੇ, ਨਹੀਂ ਤਾਂ ਅਸੀਂ ਧਰਨਾ ਨਹੀਂ ਲਾਣਾ, ਅਸੀਂ ਵੀ ਚੁੱਪ ਕਰਕੇ ਇਸ ਤੋਂ ਬਾਅਦ ਬੈਠ ਜਾਣਾ ਹੈ। ਬਾਕੀ ਹੁਣ ਤੁਸੀਂ ਦੱਸ ਦਿਓ ਕਿਵੇਂ ਕਰਨਾ ਹੈ। ਉਸੇ ਤੋਂ ਬਾਅਦ ਅੱਗੇ ਜਿਵੇਂ ਤੁਸੀਂ ਯੂਨੀਅਨ ਨਾਲੋਂ ਕਹੋਗੇ, ਅਸੀਂ ਉਵੇਂ ਸਹਿਮਤ ਹਾਂ। ਕਿਸੇ ਦਾ ਕੋਈ ਸਵਾਲ ਹੋਵੇ, ਤੁਸੀਂ ਪੁੱਛ ਸਕਦੇ ਹੋ। ਪਿੱਛੇ ਮੀਟਿੰਗ 'ਚ ਇੱਕ ਲਾਰਾ ਲਾ ਕੇ ਨਾ ਵੀ ਜਿਵੇਂ ਆਂਦੇ ਜਿੰਨੇ ਦਿਨ ਲੰਘ ਜਾਣ। ਬਾਕੀ 2 ਸਾਲ ਸਰਕਾਰ ਦੇ ਰਹਿ ਗਏ ਨੇ। ਅਪ੍ਰੈਂਟਿਸ ਦੀ ਜਿਹੜੀ ਹੁਣ ਗੱਲ ਕਰਦੇ, 2 ਸਾਲ ਬੀਤ ਚੁੱਕੇ ਨੇ। ਜਿਹੜੇ ਰੂਲ ਦੇ ਹਿਸਾਬ ਹਰ ਸਾਲ ਅਪ੍ਰੈਂਟਿਸ ਆਣੀ ਚਾਹੀਦੀ ਰੂਲ ਦੇ ਹਿਸਾਬ। ਤੁਸੀਂ ਆਪ ਦੇਖ ਲਓ ਸਰਕਾਰ ਕਿੰਨੀ ਕੁ ਐਕਟਿਵ ਹੈਗੀ ਹੈ। ਸਰਕਾਰ ਕਹਿੰਦੀ ਜਿੰਨਾ ਟਾਈਮ ਬੀਤ ਜਾਵੇ, ਲੰਘ ਜਾਵੇ, ਕੋਈ ਚੱਕਰ ਨਹੀਂ। ਇਸ ਕਰਕੇ ਨਾ ਪਿੱਛੇ ਲਾਰਾ ਲਾ ਕੇ ਉਹਨਾਂ 2 ਮਹੀਨੇ ਤਿੰਨ ਟਪਾ ਤੇ। ਜੇ ਹੁਣ ਵੀ ਆਪਾਂ ਕਹਿੰਦੇ ਨੇ ਵੀ ਅਪ੍ਰੈਂਟਿਸ ਦੀ ਪੋਸਟਾਂ ਜਲਦੀ ਆ, ਜਲਦੀ ਨਹੀਂ ਆਣੀਆਂ। ਜੇ 800 ਨਾ ਕਹਿ ਤੀਆਂ ਨੇ, ਇਹ ਨਹੀਂ ਪਤਾ ਕਿੰਨਾ ਟਾਈਮ ਆਪਾਂ ਨੂੰ ਕਢਾਵਣ ਲੱਗਿਆ ਲੱਗ ਜਾਣਾ ਹੈ। ਜਿੰਨਾ ਚਿਰ ਉੱਥੇ ਧਰਨਾ ਨਾ ਲੱਗੇਗਾ, ਉਹ 840 ਵੀ ਨਹੀਂ ਆਣੀਆਂ, ਕਿਉਂਕਿ ਆਪਾਂ ਇਸ ਗਿਣਤੀ ਨੂੰ ਵਧਾਈਏ ਤੇ ਸਾਰੇ ਜਣੇ ਵੱਧ ਤੋਂ ਵੱਧ ਸਪੋਰਟ ਕਰੀਏ। ਜਿਸ ਦਿਨ ਆਪਾਂ ਇਹ ਗੱਲ ਸਿੱਖ ਗਏ ਨੇ ਵੀ ਆਪਣੇ ਹੱਕ ਲਈ ਅਸੀਂ ਲੜਨ ਚੱਲੇ ਹਾਂ, ਉਸ ਦਿਨ ਆਪਾਂ ਗਰਾਊਂਡ ਲੈਵਲ ਤੇ ਵੀ ਆਵਾਂਗੇ, ਸਪੋਰਟ ਵੀ ਕਰਾਂਗੇ। ਜਿੰਨਾ ਚਿਰ ਆਪਾਂ ਨੂੰ ਇਸ ਗੱਲ ਦਾ ਕਲੀਅਰ ਨਹੀਂ ਹੁੰਦਾ ਵੀ ਮੈਂ ਆਪਣੇ ਹੱਕ ਲਈ ਜਾਣਾ, ਓਨਾ ਚਿਰ ਕੋਈ ਵੀ ਘਰਾਂ ਚੋਂ ਬਾਹਰ ਨਹੀਂ ਨਿਕਲੇਗਾ। ਜਦੋਂ ਆਂਦੇ ਨਾ ਬੰਦਾ ਇੱਕ ਇੱਕ ਜਣੇ।